Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਤਿਹਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਹਾਜ਼ਰ ਹਾਂ ਜੀ ਅੱਜ ਦਾ ਜਾਣੀ ਕਿ ਦਸ ਮਈ ਦਾ ਇਤਿਹਾਸ ਲੈ ਕੇ। ਗੱਲ ਕਰਾਂਗੇ ਦਸ ਮਈ ਸਤਾਰਾਂ ਸੌ ਸਤਾਸੀ ਵਾਲੇ ਦਿਨ ਦੀ, ਜਿਸ ਦਿਨ ਸਿੱਖ ਰਾਜ ਦੇ ਆਖਰੀ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ ਨੇ ਬ੍ਰਿਟਿਸ਼ ਸਰਕਾਰ ਦੇ ਵਿਰੁੱਧ ਬਗਾਵਤ ਦੀ ਜੰਗ ਸ਼ੁਰੂ ਕਰਨ ਦੇ ਲਈ ਉਸ ਵੇਲੇ ਰੂਸ ਦੇ ਤਤਕਾਲੀ ਸ਼ਾਸਕ ਅਲੈਗਜ਼ੈਂਡਰ ਦੇ ਕੋਲੋਂ ਮਦਦ ਦੀ ਮੰਗ ਕੀਤੀ ਸੀ। ਦਰਅਸਲ ਇਸ ਵੇਲੇ ਉਹਨਾਂ ਨੇ ਰੂਸ ਨੂੰ ਸ਼ਾਹੀ ਫੌਜਾਂ ਦੇ ਕੇ ਦਲੀਪ ਸਿੰਘ ਹੋਰਾਂ ਦੀ ਮਦਦ ਕਰਨ ਦੇ ਲਈ ਕਿਹਾ ਗਿਆ ਤਾਂ ਜੋ ਉਹ Punjab ਦੇ ਵਿੱਚੋਂ ਬ੍ਰਿਟਿਸ਼ ਹਕੂਮਤ ਨੂੰ ਜਿਹੜਾ ਹੈ ਉਹ ਖਤਮ ਕਰਕੇ ਮੁੜ ਤੋਂ ਜਿਹੜੀ ਹੈ ਆਪਣੇ ਰਾਜ ਦੀ ਪ੍ਰਾਪਤੀ ਕਰ ਸਕਣ। ਜਿੱਥੇ ਉਹਨਾਂ ਨੇ ਫੌਜੀ ਮਦਦ ਮੰਗੀ ਤਾਂ ਇਸ ਦੇ ਨਾਲ ਹੀ ਆਰਥਿਕ ਮਦਦ ਵੀ ਜਿਹੜੀ ਹੈ ਇਸੇ ਖੱਤ ਦੇ ਵਿੱਚ ਮੰਗੀ ਗਈ ਸੀ। ਦਰਅਸਲ ਸਰਦਾਰ ਠਾਕੁਰ ਸਿੰਘ ਸੰਧਾਵਾਲੀਆ, ਜਿਨ੍ਹਾਂ ਨੇ ਕਿ ਇਸ ਸਾਰੀ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ ਤੇ ਉਹਨਾਂ ਨੇ ਹੀ ਮਹਾਰਾਜਾ ਦਲੀਪ ਸਿੰਘ ਨੂੰ ਮੁੜ ਤੋਂ ਆਪਣਾ ਜਿਹੜਾ ਹੈ ਰਾਜ ਵਾਪਸ ਲੈਣ ਦੀ, Punjab ਆ ਕੇ ਆਪਣਾ ਮੁੜ ਤੋਂ ਰਾਜ ਪ੍ਰਾਪਤ ਕਰਨ ਦੇ ਲਈ ਜਿਹੜਾ ਹੈ ਉਹ ਤਿਆਰ ਕੀਤਾ ਸੀ। ਜਿਸ ਵੇਲੇ ਮਹਾਰਾਜਾ ਦਲੀਪ ਸਿੰਘ ਭਾਰਤ ਪੁੱਜਦੇ ਨੇ ਅੰਮ੍ਰਿਤ ਦੀ ਪਹੁਲ ਲੈਣ ਦੇ ਲਈ, ਖੰਡੇ ਬਾਟੇ ਦੀ ਪਹੁਲ ਲੈਣ ਦੇ ਲਈ, ਤਾਂ ਅੰਗਰੇਜ਼ੀ ਹਕੂਮਤ ਦੇ ਵੱਲੋਂ ਉਹਨਾਂ ਨੂੰ ਜਿਹੜਾ ਹੈ ਮੁੰਬਈ ਦੇ ਵਿੱਚ ਜਿਹੜਾ ਰੋਕ ਲਿਆ ਜਾਂਦਾ, ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਇਸ ਦੀ ਖਬਰ ਜਿਸ ਵੇਲੇ ਠਾਕੁਰ ਸਿੰਘ ਹੋਰਾਂ ਨੂੰ ਪੁੱਜਦੀ ਹੈ ਤਾਂ ਉਹਨਾਂ ਨੇ ਅਦਨ ਦੇ ਵਿਖੇ ਹੀ ਗ੍ਰੰਥੀ ਸਿੰਘਾਂ ਨੂੰ ਉੱਥੇ ਹੀ ਭੇਜ ਦਿੱਤਾ ਤੇ ਜਿੱਥੇ ਕਿ ਮਹਾਰਾਜਾ ਦਲੀਪ ਸਿੰਘ ਨੇ ਜੋ ਹੈ ਉਹ ਅੰਮ੍ਰਿਤਪਾਨ ਕੀਤਾ ਤੇ ਮੁੜ ਤੋਂ ਇੱਕ ਵਾਰੀ ਫਿਰ ਆਪਣੇ ਰਾਜ ਪ੍ਰਾਪਤੀ ਦੇ ਲਈ ਜਿਹੜਾ ਉਹ ਸਰਗਰਮ ਹੋ ਗਏ। ਇਸ ਦੇ ਨਾਲ ਹੀ ਮਹਾਰਾਜਾ ਦਲੀਪ ਸਿੰਘ ਹੋਰਾਂ ਨੇ ਰੂਸ ਤੋਂ ਵੀ ਫੌਜੀ ਸਹਾਇਤਾ ਪ੍ਰਾਪਤ ਕਰਨ ਦੇ ਯਤਨ ਕੀਤੇ, ਕਿਉਂਕਿ ਉਸ ਵੇਲੇ ਅੰਗਰੇਜ਼ੀ ਹਕੂਮਤ ਦੀ ਜਿਹੜੀ ਕਹਿ ਲਈਏ ਫੌਜ ਹੈ ਉਹ ਕਾਫੀ ਪਾਵਰਫੁਲ ਸੀਗੀ, ਜਿਸ ਤੋਂ ਬਾਅਦ ਦੇ ਵਿੱਚ ਕਿ ਮਹਾਰਾਜਾ ਦਲੀਪ ਸਿੰਘ ਹੋਰਾਂ ਨੂੰ ਇਹ ਅੰਦਾਜ਼ਾ ਸੀ ਕਿ ਕੇਵਲ ਸਿੱਖ ਫੌਜਾਂ ਉਸ ਵੇਲੇ ਦੀ ਅੰਗਰੇਜ਼ੀ ਤਾਕਤ ਦੇ ਨਾਲ ਨਹੀਂ ਲੜ ਸਕਦੀਆਂ, ਜਿਸ ਕਰਕੇ ਉਹਨਾਂ ਨੇ ਰੂਸ ਤੋਂ ਮਦਦ ਮੰਗੀ ਤੇ ਅੱਜ ਦੇ ਦਿਨ ਹੀ ਮਹਾਰਾਜਾ ਦਲੀਪ ਸਿੰਘ ਹੋਰਾਂ ਦੇ ਵੱਲੋਂ ਇਹ ਖੱਤ ਜਿਹੜਾ ਉਹ ਲਿਖਿਆ ਗਿਆ ਸੀ, ਜਾਂ ਇੰਜ ਕਹਿ ਲਈਏ ਕਿ ਬ੍ਰਿਟਿਸ਼ ਸਰਕਾਰ ਦੇ ਵਿਰੁੱਧ ਬਗਾਵਤ ਦੀ ਜੰਗ ਜਿਹੜੀ ਹੈ ਉਹ ਸ਼ੁਰੂ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਜਿਸ ਜੰਗ ਦੇ ਵਿੱਚ ਉਹਨਾਂ ਨੇ ਰੂਸ ਦੇ ਉਸ ਵੇਲੇ ਦੇ ਜੋ ਤਤਕਾਲੀ ਸ਼ਾਸਕ ਸੀਗਾ ਅਲੈਗਜ਼ੈਂਡਰ, ਉਸ ਦੇ ਕੋਲੋਂ ਜਿੱਥੇ ਆਰਥਿਕ ਸਹਾਇਤਾ ਤਾਂ ਮੰਗੀ, ਉਸ ਦੇ ਨਾਲ ਹੀ ਫੌਜੀ ਸਹਾਇਤਾ ਦੇ ਕੇ ਵੀ ਉਹਨਾਂ ਨੇ ਕਿਹਾ ਕਿ ਉਹ ਮਹਾਰਾਜਾ ਦਲੀਪ ਸਿੰਘ ਦਾ ਸਾਥ ਦੇਣ ਤਾਂ ਜੋ ਉਹ ਮੁੜ Punjab ਦੇ ਵਿੱਚ ਸਿੱਖ ਰਾਜ ਦੀ ਪ੍ਰਾਪਤੀ ਜਿਹੜੀ ਹੈ ਉਹ ਕਰ ਸਕਣ। ਪਰ ਬਾਅਦ ਦੇ ਵਿੱਚ ਗੋਰਿਆਂ ਨੂੰ ਇਸ ਦੀ ਭਿਣਕ ਲੱਗ ਗਈ ਸੀ ਤੇ ਉਹਨਾਂ ਨੇ ਠਾਕੁਰ ਸਿੰਘ ਸੰਧਾਵਾਲੀਆ ਹੋਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ ਤੇ ਮਹਾਰਾਜਾ ਦਲੀਪ ਸਿੰਘ ਨੂੰ ਜਿਹੜਾ ਹੈ ਉਹ ਵਾਪਸ ਇੰਗਲੈਂਡ ਭੇਜ ਦਿੱਤਾ ਸੀ। ਗੱਲ ਜੇਕਰ ਦਸ ਮਈ ਉੱਨੀ ਸੌ ਪਚਵੰਜਾ ਦੀ ਕਰੀਏ ਤਾਂ ਇਸ ਦਿਨ ਮਾਸਟਰ ਤਾਰਾ ਸਿੰਘ ਦੇ ਵੱਲੋਂ ਅੰਮ੍ਰਿਤਸਰ ਵਿਖੇ ਜਿਹੜੀ ਹੈ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪੰਜਾਬੀ ਸੂਬੇ ਦਾ ਮੋਰਚਾ ਸ਼ੁਰੂ ਹੋ ਜਾਂਦਾ ਹੈ। ਦਰਅਸਲ ਚੌਵੀ ਅਪ੍ਰੈਲ ਉੱਨੀ ਸੌ ਪਚਵੰਜਾ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਪਰ ਜੋ ਪਾਬੰਦੀ ਉਸ ਵੇਲੇ ਸਰਕਾਰ ਨੇ ਲਗਾਈ ਸੀ, ਤਾਂ ਇਸ ਦੇ ਖਿਲਾਫ ਜਿਹੜਾ ਹੈ ਮੋਰਚਾ ਲਗਾਉਣ ਦਾ ਇੱਕ ਫੈਸਲਾ ਕਰ ਲਿਆ ਜਾਂਦਾ ਹੈ, ਕਿਉਂਕਿ ਉਸ ਵੇਲੇ Punjab ਦੇ ਵਿੱਚ ਉਸ ਵਕਤ ਦੇ ਕਾਂਗਰਸੀ ਮੁੱਖ ਮੰਤਰੀ, ਜੋ ਉਸ ਵੇਲੇ ਦਾ ਤਤਕਾਲੀ ਮੁੱਖ ਮੰਤਰੀ ਸੀਗਾ ਭੀਮ ਸੈਨ ਸੱਚਰ, ਉਸਨੇ ਬਕਾਇਦਾ Punjab ਦੇ ਵਿੱਚ ਪੰਜਾਬੀ ਸੂਬਾ ਜਿੰਦਾਬਾਦ ਨਾਅਰੇ ਦੇ ਉੱਤੇ ਪਾਬੰਦੀ ਲਗਾ ਦਿੱਤੀ ਸੀ, ਜਿਸ ਨੂੰ ਲੈ ਕੇ ਆਮ ਲੋਕ ਜੋ ਨੇ Punjab ਦੇ ਉਹ ਕਾਫੀ ਖਫਾ ਹੋ ਗਏ ਤੇ ਇਸ ਦੇ ਚਲਦਿਆਂ ਹੀ ਅਕਾਲੀਆਂ ਨੇ ਵੀ ਇਹ ਫੈਸਲਾ ਕੀਤਾ ਕਿ ਉਹ ਇਹ ਪੰਜਾਬੀ ਸੂਬੇ ਦੇ ਆਜ਼ਾਦੀ ਦੇ ਲਈ ਮੋਰਚਾ ਵਿੱਢਣਗੇ ਤੇ ਇਹ ਮੋਰਚਾ ਜੋ ਹੈ ਉਹ ਅੱਜ ਦੇ ਦਿਨ ਵਿੱਢਿਆ ਜਾਂਦਾ ਹੈ, ਜਿਸ ਵੇਲੇ ਕਿ ਮਾਸਟਰ ਤਾਰਾ ਸਿੰਘ ਹੋਰਾਂ ਦੀ ਪਹਿਲਾਂ ਹੀ ਇਸ ਤੋਂ ਗ੍ਰਿਫਤਾਰੀ ਕਰ ਲਈ ਜਾਂਦੀ ਹੈ। ਹਾਲਾਂਕਿ ਇਸ ਮੋਰਚੇ ਦੀ ਅਗਵਾਈ ਮਾਸਟਰ ਤਾਰਾ ਸਿੰਘ ਹੋਰਾਂ ਨੇ ਕਰਨੀ ਸੀ, ਤਾਂ ਉਹਨਾਂ ਨੂੰ ਉਸ ਵਕਤ ਦੀ ਸਰਕਾਰ ਨੇ ਜਿਹੜਾ ਹੈ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ ਤੇ ਬਾਅਦ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ ਵੀ ਜੇ ਆਪਾਂ ਕਹਿ ਲਈਏ ਕਿ ਦਸ ਮਈ ਉੱਨੀ ਸੌ ਪਚਵੰਜਾ ਨੂੰ ਆਮ ਸਿੱਖ ਸੰਗਤ ਨੇ ਮਾਸਟਰ ਤਾਰਾ ਸਿੰਘ ਹੋਰਾਂ ਦਾ ਸਾਥ ਦਿੰਦਿਆਂ ਹੋਇਆਂ ਇਹ ਜਿਹੜਾ ਮੋਰਚਾ ਵਿੱਢਿਆ, ਜੋ ਮੋਰਚਾ ਸ਼ੁਰੂਆਤ ਹੋਇਆ ਤੇ ਇਸ ਦੇ ਸਿੱਟੇ ਦੇ ਵਜੋਂ ਬਾਅਦ ਦੇ ਵਿੱਚ ਭੀਮ ਸੈਨ ਸੱਚਰ ਨੂੰ ਜਿਹੜਾ ਹੈ ਉਹ ਆਪਣਾ ਫੈਸਲਾ ਬਾਅਦ ਦੇ ਵਿੱਚ ਵਾਪਸ ਵੀ ਲੈਣਾ ਪਿਆ ਸੀ। ਗੱਲ ਜੇਕਰ ਇਸ ਮੋਰਚੇ ਦੀ ਕਰੀਏ ਤਾਂ ਇਸ ਮੋਰਚੇ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਸਿੱਖ ਅੰਦੋਲਨਕਾਰੀਆਂ ਨੂੰ ਜੇਲ੍ਹਾਂ ਦੇ ਵਿੱਚ ਉਸ ਵੇਲੇ ਫੜ ਕੇ ਸਰਕਾਰ ਨੇ ਨਜ਼ਰਬੰਦ ਕਰ ਦਿੱਤਾ ਸੀ, ਪਰ ਸਿੱਟਾ ਇਸ ਦਾ ਸਕਾਰਾਤਮਕ ਨਿਕਲਿਆ ਸੀ। ਗੱਲ ਜੇਕਰ ਦਸ ਮਈ ਉੱਨੀ ਸੌ ਪਚਾਸੀ ਦੀ ਕਰੀਏ ਤਾਂ ਇਸ ਦਿਨ ਸ਼ਾਮ ਨੂੰ ਦਿੱਲੀ ਦੇ ਕੁਝ ਇਲਾਕਿਆਂ ਦੇ ਵਿੱਚ, ਜਾਂ ਐਂ ਕਹਿ ਲਈਏ ਵੀ ਦਿੱਲੀ ਦੇ ਵੱਡੇ ਇਲਾਕੇ ਜਿਨ੍ਹਾਂ ਦੇ ਵਿੱਚ ਕਨਾਟ ਪਲੇਸ, ਗੋਲ ਡਾਕਖਾਨਾ ਤੇ ਇੰਡੀਆ ਗੇਟ ਦੇ ਆਸ-ਪਾਸ ਦਾ ਇਲਾਕਾ, ਇਹਨਾਂ ਇਲਾਕਿਆਂ ਦੇ ਵਿੱਚ ਅਚਾਨਕ ਹੀ ਬੜੇ ਜ਼ੋਰਦਾਰ ਬੰਬ ਧਮਾਕੇ ਹੁੰਦੇ ਆ, ਜਿਸ ਬੰਬ ਧਮਾਕੇ ਨੇ ਪੂਰੀ ਦਿੱਲੀ ਨੂੰ ਹਿਲਾ ਕੇ ਰੱਖ ਦਿੱਤਾ ਸੀ। ਦਰਅਸਲ ਉਸ ਵੇਲੇ ਪ੍ਰਸ਼ਾਸਨ ਨੂੰ ਜਾਂ ਕਹਿ ਲਈਏ ਕਿ ਉਸ ਵੇਲੇ ਸਰਕਾਰਾਂ ਨੂੰ ਵੀ ਇਹ, ਇਹ ਚੀਜ਼ ਸਮਝਣ ਦੇ ਵਿੱਚ ਕਾਫੀ ਸਮਾਂ ਲੱਗ ਗਿਆ ਸੀ ਕਿ ਆਖਿਰ ਇਹ ਬੰਬ ਧਮਾਕੇ ਹੋਏ ਕਿਸ ਤਰੀਕੇ ਦੇ ਨਾਲ ਤੇ ਕਿਉਂ। ਹਾਲਾਂਕਿ ਇਹ ਜਿਹੜੇ ਜਿਸ ਇਲਾਕਿਆਂ ਦੇ ਵਿੱਚ ਇਹ ਬੰਬ ਧਮਾਕੇ ਹੋਏ ਸੀ ਤਾਂ ਉੱਥੇ ਕੋਈ ਵੀ ਵਿਅਕਤੀ ਜਿਸ ਦੇ ਖਿਲਾਫ ਕਹਿ ਲਈਏ ਕਿ ਕੋਈ ਵਿਅਕਤੀ ਜਿਹੜਾ ਪੁਲਿਸ ਨੂੰ ਸ਼ੱਕੀ ਤੌਰ ਤੇ ਇੱਧਰ ਉੱਧਰ ਘੁੰਮਦਾ ਨਜ਼ਰ ਆਉਂਦਾ ਤਾਂ ਉਸ ਨੂੰ ਪੁਲਿਸ ਦੇ ਵੱਲੋਂ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਂਦਾ। ਬੇਵਜ੍ਹਾ ਹੀ ਬੇਲੋਕਾਂ ਜਿਹੜੇ ਆ ਕਹਿ ਲਈਏ ਬੇਕਸੂਰੇ ਲੋਕ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਿਸ ਵੇਲੇ ਇਹ ਬੰਬ ਧਮਾਕਾ ਹੋਇਆ ਉਸ ਵੇਲੇ ਉਣੰਜਾ ਲੋਕ ਇਸ ਦੇ ਵਿੱਚ ਜਿਹੜੇ ਮਾਰੇ ਗਏ ਤੇ ਇੱਕ ਸੌ ਸਤਾਈ ਲੋਕ ਜਿਹੜੇ ਆ ਉਹ ਜ਼ਖਮੀ ਹੋਏ। ਹਾਲੇ ਪੁਲਿਸ ਦੇ ਕੋਲ ਵੀ ਕੋਈ ਠੋਸ ਕਾਰਨ ਨਹੀਂ ਸੀਗਾ ਕਿ ਆਖਿਰ ਇਹ ਬੰਬ ਧਮਾਕੇ ਹੋਏ ਕਿਉਂ। ਤਾਂ ਉਸ ਵੇਲੇ ਗੁੱਸੇ ਦੇ ਵਿੱਚ ਆਈ ਦਿੱਲੀ ਪੁਲਿਸ ਨੇ ਬਾਰਾਂ ਮਈ ਉੱਨੀ ਸੌ ਪਚਾਸੀ ਨੂੰ ਸਿੱਖਾਂ ਦੇ ਘਰਾਂ ਦੇ ਵਿੱਚ ਛਾਪੇ ਮਾਰਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ।
ਇਹ ਨੋਟ ਕੀਤਾ ਗਿਆ ਕਿ ਬੇਸ਼ੱਕ ਕਿਸੇ ਦਾ ਕੋਈ ਪੁਰਾਣਾ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ ਜਾਂ ਨਹੀਂ, ਬਸ ਸਿੱਖਾਂ ਨੂੰ ਜਿਹੜੀਆਂ ਸਿੱਖਾਂ ਦੀਆਂ ਗ੍ਰਿਫਤਾਰੀਆਂ ਉਹ ਸ਼ੁਰੂ ਕਰ ਲਈਆਂ ਤੇ ਇਸ ਦੇ ਵਿੱਚ ਪਚਵੰਜਾ ਸਿੱਖਾਂ ਨੂੰ ਜਿਹੜਾ ਹੈ ਉਹ ਨਾਮਜ਼ਦ ਕਰ ਲਿਆ ਗਿਆ। ਜਿਨ੍ਹਾਂ ਸਿੱਖਾਂ ਨੂੰ ਇਸ ਵੇਲੇ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਸੀ, ਉਹਨਾਂ ਦੇ ਵਿੱਚ ਵੱਡੇ ਲੋਕ ਵੀ ਸਨ। ਉਸ ਵੇਲੇ ਦੇ ਮੰਨੇ ਪਰਮੰਨੇ ਵਕੀਲ ਕਰਤਾਰ ਸਿੰਘ ਜੀ ਨਾਰੰਗ, ਉਹਨਾਂ ਦਾ ਵੀ ਇਸ ਦੇ ਵਿੱਚ ਜਿਹੜਾ ਨਾਂ ਸ਼ਾਮਲ ਕਰ ਲਿਆ। ਤੇ ਇਸ ਤੋਂ ਅਲੱਗਾ ਦਿੱਲੀ ਪੁਲਿਸ ਨੇ ਤਾਂ ਕਹਿ ਲਈਏ ਜ਼ੁਲਮ ਦੀ ਹੱਦ ਇੰਨੀ ਕੁ ਜ਼ਿਆਦਾ ਮੁਕਾ ਦਿੱਤੀ ਸੀ ਕਿ ਕਨਾਟ ਪਲੇਸ ਦੇ ਵਿੱਚ ਲੱਕੜਾਂ ਦੀ ਦੁਕਾਨ ਤੇ ਕੰਮ ਕਰਦੇ ਭਾਈ ਮਹਿੰਦਰ ਸਿੰਘ ਓਬਰਾਏ, ਉਹਨਾਂ ਦਾ ਵੀ ਨਾਮ ਇਸ ਕੇਸ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਜਿਸ ਵੇਲੇ ਭਾਈ ਮਨਮੋਹਨ ਸਿੰਘ ਹੋਰਾਂ ਨੂੰ ਜਿਹੜੀ ਹੈ ਗ੍ਰਿਫਤਾਰੀ ਉਹਨਾਂ ਦੀ ਕੀਤੀ ਗਈ, ਤਾਂ ਉਸ ਤੋਂ ਬਾਅਦ ਦੇ ਵਿੱਚ ਦਿੱਲੀ ਪੁਲਿਸ ਨੇ ਉਹਨਾਂ ਤੇ ਇੰਨਾ ਕੁ ਤਸ਼ੱਦਦ ਕੀਤਾ ਕਿ ਇਸੇ ਗ੍ਰਿਫਤਾਰੀ ਦੇ ਦੌਰਾਨ ਹੀ ਉਹ ਜਿਹੜੀ ਹੈ ਸ਼ਹਾਦਤ ਦਾ ਜਾਮ ਪੀ ਗਏ। ਬਾਅਦ ਦੇ ਵਿੱਚ ਜਿਸ ਵੇਲੇ ਕੋਰਟ ਦੇ ਵਿੱਚ ਕੇਸ ਚੱਲਿਆ ਟ੍ਰਾਂਜ਼ਿਟ ਬੰਬਾਂ ਦੇ ਧਮਾਕਿਆਂ ਦਾ, ਜਿਸ ਵੇਲੇ ਇਸ ਮਾਮਲੇ ਦੇ ਵਿੱਚ ਦਿੱਲੀ ਦੀ ਕਹਿ ਲਈਏ ਕਿ ਸਾਕੇਤ ਕੋਰਟ ਦੇ ਵਿੱਚ ਜਿਸ ਵੇਲੇ ਸਾਰਾ ਕੇਸ ਚੱਲਿਆ, ਉਸ ਤੋਂ ਬਾਅਦ ਦੇ ਵਿੱਚ ਲੰਬੇ ਸਮੇਂ ਤੇ ਜਿਸ ਵੇਲੇ ਸਰਕਾਰੀ ਵਕੀਲ ਇਹ ਦੋਸ਼ ਜਿਹੜੇ ਉਹਨਾਂ ਨੇ ਨਾਮਜ਼ਦ ਕੀਤੇ ਸੀਗੇ, ਲੋਕ ਜਿਹੜੇ ਦੋਸ਼ੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤੇ ਗਏ ਸੀਗੇ, ਜਿਸ ਵੇਲੇ ਸਰਕਾਰੀ ਵਕੀਲ ਉਹਨਾਂ ਦੇ ਖਿਲਾਫ ਕਹਿ ਲਈਏ ਕਿ ਕੋਈ ਸਬੂਤ ਇਕੱਠੇ ਕਰਨ ਦੇ ਵਿੱਚ ਨਾਕਾਮ ਰਹੇ, ਤਾਂ ਬਾਅਦ ਦੇ ਵਿੱਚ ਇਹਨਾਂ ਸਾਰੇ ਹੀ ਪਚਵੰਜਾ ਦੋਸ਼ੀਆਂ ਨੂੰ ਜਿਹੜਾ ਹੈ ਉਹ ਬਰੀ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਦਿੱਲੀ ਪੁਲਿਸ ਨੇ ਉਸ ਵੇਲੇ ਸਿੱਖਾਂ ਦਾ ਬੇਬੁਨਿਆਦੀ ਤਰੀਕੇ ਦੇ ਨਾਲ ਘਾਣ ਕੀਤਾ, ਇਸ ਦਾ ਇਨਸਾਫ ਬਾਅਦ ਦੇ ਵਿੱਚ ਕਦੇ ਵੀ ਜਿਹੜਾ ਉਹ ਨਹੀਂ ਦਿੱਤਾ ਗਿਆ। ਸੋ ਇਹ ਸੀ ਅੱਜ ਦੇ ਦਿਨ ਦਾ ਇਤਿਹਾਸ। ਕੱਲ੍ਹ ਦਾ ਇਤਿਹਾਸ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਤਿਹਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਹਾਜ਼ਰ ਹਾਂ ਜੀ ਅੱਜ ਦਾ ਜਾਣੀ ਕਿ ਦਸ ਮਈ ਦਾ ਇਤਿਹਾਸ ਲੈ ਕੇ। ਗੱਲ ਕਰਾਂਗੇ ਦਸ ਮਈ ਸਤਾਰਾਂ ਸੌ ਸਤਾਸੀ ਵਾਲੇ ਦਿਨ ਦੀ, ਜਿਸ ਦਿਨ ਸਿੱਖ ਰਾਜ ਦੇ ਆਖਰੀ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ ਨੇ ਬ੍ਰਿਟਿਸ਼ ਸਰਕਾਰ ਦੇ ਵਿਰੁੱਧ ਬਗਾਵਤ ਦੀ ਜੰਗ ਸ਼ੁਰੂ ਕਰਨ ਦੇ ਲਈ ਉਸ ਵੇਲੇ ਰੂਸ ਦੇ ਤਤਕਾਲੀ ਸ਼ਾਸਕ ਅਲੈਗਜ਼ੈਂਡਰ ਦੇ ਕੋਲੋਂ ਮਦਦ ਦੀ ਮੰਗ ਕੀਤੀ ਸੀ। ਦਰਅਸਲ ਇਸ ਵੇਲੇ ਉਹਨਾਂ ਨੇ ਰੂਸ ਨੂੰ ਸ਼ਾਹੀ ਫੌਜਾਂ ਦੇ ਕੇ ਦਲੀਪ ਸਿੰਘ ਹੋਰਾਂ ਦੀ ਮਦਦ ਕਰਨ ਦੇ ਲਈ ਕਿਹਾ ਗਿਆ ਤਾਂ ਜੋ ਉਹ Punjab ਦੇ ਵਿੱਚੋਂ ਬ੍ਰਿਟਿਸ਼ ਹਕੂਮਤ ਨੂੰ ਜਿਹੜਾ ਹੈ ਉਹ ਖਤਮ ਕਰਕੇ ਮੁੜ ਤੋਂ ਜਿਹੜੀ ਹੈ ਆਪਣੇ ਰਾਜ ਦੀ ਪ੍ਰਾਪਤੀ ਕਰ ਸਕਣ। ਜਿੱਥੇ ਉਹਨਾਂ ਨੇ ਫੌਜੀ ਮਦਦ ਮੰਗੀ ਤਾਂ ਇਸ ਦੇ ਨਾਲ ਹੀ ਆਰਥਿਕ ਮਦਦ ਵੀ ਜਿਹੜੀ ਹੈ ਇਸੇ ਖੱਤ ਦੇ ਵਿੱਚ ਮੰਗੀ ਗਈ ਸੀ। ਦਰਅਸਲ ਸਰਦਾਰ ਠਾਕੁਰ ਸਿੰਘ ਸੰਧਾਵਾਲੀਆ, ਜਿਨ੍ਹਾਂ ਨੇ ਕਿ ਇਸ ਸਾਰੀ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ ਤੇ ਉਹਨਾਂ ਨੇ ਹੀ ਮਹਾਰਾਜਾ ਦਲੀਪ ਸਿੰਘ ਨੂੰ ਮੁੜ ਤੋਂ ਆਪਣਾ ਜਿਹੜਾ ਹੈ ਰਾਜ ਵਾਪਸ ਲੈਣ ਦੀ, Punjab ਆ ਕੇ ਆਪਣਾ ਮੁੜ ਤੋਂ ਰਾਜ ਪ੍ਰਾਪਤ ਕਰਨ ਦੇ ਲਈ ਜਿਹੜਾ ਹੈ ਉਹ ਤਿਆਰ ਕੀਤਾ ਸੀ।
ਜਿਸ ਵੇਲੇ ਮਹਾਰਾਜਾ ਦਲੀਪ ਸਿੰਘ ਭਾਰਤ ਪੁੱਜਦੇ ਨੇ ਅੰਮ੍ਰਿਤ ਦੀ ਪਹੁਲ ਲੈਣ ਦੇ ਲਈ, ਖੰਡੇ ਬਾਟੇ ਦੀ ਪਹੁਲ ਲੈਣ ਦੇ ਲਈ, ਤਾਂ ਅੰਗਰੇਜ਼ੀ ਹਕੂਮਤ ਦੇ ਵੱਲੋਂ ਉਹਨਾਂ ਨੂੰ ਜਿਹੜਾ ਹੈ ਮੁੰਬਈ ਦੇ ਵਿੱਚ ਜਿਹੜਾ ਰੋਕ ਲਿਆ ਜਾਂਦਾ, ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਇਸ ਦੀ ਖਬਰ ਜਿਸ ਵੇਲੇ ਠਾਕੁਰ ਸਿੰਘ ਹੋਰਾਂ ਨੂੰ ਪੁੱਜਦੀ ਹੈ ਤਾਂ ਉਹਨਾਂ ਨੇ ਅਦਨ ਦੇ ਵਿਖੇ ਹੀ ਗ੍ਰੰਥੀ ਸਿੰਘਾਂ ਨੂੰ ਉੱਥੇ ਹੀ ਭੇਜ ਦਿੱਤਾ ਤੇ ਜਿੱਥੇ ਕਿ ਮਹਾਰਾਜਾ ਦਲੀਪ ਸਿੰਘ ਨੇ ਜੋ ਹੈ ਉਹ ਅੰਮ੍ਰਿਤਪਾਨ ਕੀਤਾ ਤੇ ਮੁੜ ਤੋਂ ਇੱਕ ਵਾਰੀ ਫਿਰ ਆਪਣੇ ਰਾਜ ਪ੍ਰਾਪਤੀ ਦੇ ਲਈ ਜਿਹੜਾ ਉਹ ਸਰਗਰਮ ਹੋ ਗਏ। ਇਸ ਦੇ ਨਾਲ ਹੀ ਮਹਾਰਾਜਾ ਦਲੀਪ ਸਿੰਘ ਹੋਰਾਂ ਨੇ ਰੂਸ ਤੋਂ ਵੀ ਫੌਜੀ ਸਹਾਇਤਾ ਪ੍ਰਾਪਤ ਕਰਨ ਦੇ ਯਤਨ ਕੀਤੇ, ਕਿਉਂਕਿ ਉਸ ਵੇਲੇ ਅੰਗਰੇਜ਼ੀ ਹਕੂਮਤ ਦੀ ਜਿਹੜੀ ਕਹਿ ਲਈਏ ਫੌਜ ਹੈ ਉਹ ਕਾਫੀ ਪਾਵਰਫੁਲ ਸੀਗੀ, ਜਿਸ ਤੋਂ ਬਾਅਦ ਦੇ ਵਿੱਚ ਕਿ ਮਹਾਰਾਜਾ ਦਲੀਪ ਸਿੰਘ ਹੋਰਾਂ ਨੂੰ ਇਹ ਅੰਦਾਜ਼ਾ ਸੀ ਕਿ ਕੇਵਲ ਸਿੱਖ ਫੌਜਾਂ ਉਸ ਵੇਲੇ ਦੀ ਅੰਗਰੇਜ਼ੀ ਤਾਕਤ ਦੇ ਨਾਲ ਨਹੀਂ ਲੜ ਸਕਦੀਆਂ, ਜਿਸ ਕਰਕੇ ਉਹਨਾਂ ਨੇ ਰੂਸ ਤੋਂ ਮਦਦ ਮੰਗੀ ਤੇ ਅੱਜ ਦੇ ਦਿਨ ਹੀ ਮਹਾਰਾਜਾ ਦਲੀਪ ਸਿੰਘ ਹੋਰਾਂ ਦੇ ਵੱਲੋਂ ਇਹ ਖੱਤ ਜਿਹੜਾ ਉਹ ਲਿਖਿਆ ਗਿਆ ਸੀ, ਜਾਂ ਇੰਜ ਕਹਿ ਲਈਏ ਕਿ ਬ੍ਰਿਟਿਸ਼ ਸਰਕਾਰ ਦੇ ਵਿਰੁੱਧ ਬਗਾਵਤ ਦੀ ਜੰਗ ਜਿਹੜੀ ਹੈ ਉਹ ਸ਼ੁਰੂ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਜਿਸ ਜੰਗ ਦੇ ਵਿੱਚ ਉਹਨਾਂ ਨੇ ਰੂਸ ਦੇ ਉਸ ਵੇਲੇ ਦੇ ਜੋ ਤਤਕਾਲੀ ਸ਼ਾਸਕ ਸੀਗਾ ਅਲੈਗਜ਼ੈਂਡਰ, ਉਸ ਦੇ ਕੋਲੋਂ ਜਿੱਥੇ ਆਰਥਿਕ ਸਹਾਇਤਾ ਤਾਂ ਮੰਗੀ, ਉਸ ਦੇ ਨਾਲ ਹੀ ਫੌਜੀ ਸਹਾਇਤਾ ਦੇ ਕੇ ਵੀ ਉਹਨਾਂ ਨੇ ਕਿਹਾ ਕਿ ਉਹ ਮਹਾਰਾਜਾ ਦਲੀਪ ਸਿੰਘ ਦਾ ਸਾਥ ਦੇਣ ਤਾਂ ਜੋ ਉਹ ਮੁੜ Punjab ਦੇ ਵਿੱਚ ਸਿੱਖ ਰਾਜ ਦੀ ਪ੍ਰਾਪਤੀ ਜਿਹੜੀ ਹੈ ਉਹ ਕਰ ਸਕਣ। ਪਰ ਬਾਅਦ ਦੇ ਵਿੱਚ ਗੋਰਿਆਂ ਨੂੰ ਇਸ ਦੀ ਭਿਣਕ ਲੱਗ ਗਈ ਸੀ ਤੇ ਉਹਨਾਂ ਨੇ ਠਾਕੁਰ ਸਿੰਘ ਸੰਧਾਵਾਲੀਆ ਹੋਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ ਤੇ ਮਹਾਰਾਜਾ ਦਲੀਪ ਸਿੰਘ ਨੂੰ ਜਿਹੜਾ ਹੈ ਉਹ ਵਾਪਸ ਇੰਗਲੈਂਡ ਭੇਜ ਦਿੱਤਾ ਸੀ। ਗੱਲ ਜੇਕਰ ਦਸ ਮਈ ਉੱਨੀ ਸੌ ਪਚਵੰਜਾ ਦੀ ਕਰੀਏ ਤਾਂ ਇਸ ਦਿਨ ਮਾਸਟਰ ਤਾਰਾ ਸਿੰਘ ਦੇ ਵੱਲੋਂ ਅੰਮ੍ਰਿਤਸਰ ਵਿਖੇ ਜਿਹੜੀ ਹੈ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪੰਜਾਬੀ ਸੂਬੇ ਦਾ ਮੋਰਚਾ ਸ਼ੁਰੂ ਹੋ ਜਾਂਦਾ ਹੈ। ਦਰਅਸਲ ਚੌਵੀ ਅਪ੍ਰੈਲ ਉੱਨੀ ਸੌ ਪਚਵੰਜਾ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਪਰ ਜੋ ਪਾਬੰਦੀ ਉਸ ਵੇਲੇ ਸਰਕਾਰ ਨੇ ਲਗਾਈ ਸੀ, ਤਾਂ ਇਸ ਦੇ ਖਿਲਾਫ ਜਿਹੜਾ ਹੈ ਮੋਰਚਾ ਲਗਾਉਣ ਦਾ ਇੱਕ ਫੈਸਲਾ ਕਰ ਲਿਆ ਜਾਂਦਾ ਹੈ, ਕਿਉਂਕਿ ਉਸ ਵੇਲੇ Punjab ਦੇ ਵਿੱਚ ਉਸ ਵਕਤ ਦੇ ਕਾਂਗਰਸੀ ਮੁੱਖ ਮੰਤਰੀ, ਜੋ ਉਸ ਵੇਲੇ ਦਾ ਤਤਕਾਲੀ ਮੁੱਖ ਮੰਤਰੀ ਸੀਗਾ ਭੀਮ ਸੈਨ ਸੱਚਰ, ਉਸਨੇ ਬਕਾਇਦਾ Punjab ਦੇ ਵਿੱਚ ਪੰਜਾਬੀ ਸੂਬਾ ਜਿੰਦਾਬਾਦ ਨਾਅਰੇ ਦੇ ਉੱਤੇ ਪਾਬੰਦੀ ਲਗਾ ਦਿੱਤੀ ਸੀ, ਜਿਸ ਨੂੰ ਲੈ ਕੇ ਆਮ ਲੋਕ ਜੋ ਨੇ Punjab ਦੇ ਉਹ ਕਾਫੀ ਖਫਾ ਹੋ ਗਏ ਤੇ ਇਸ ਦੇ ਚਲਦਿਆਂ ਹੀ ਅਕਾਲੀਆਂ ਨੇ ਵੀ ਇਹ ਫੈਸਲਾ ਕੀਤਾ ਕਿ ਉਹ ਇਹ ਪੰਜਾਬੀ ਸੂਬੇ ਦੇ ਆਜ਼ਾਦੀ ਦੇ ਲਈ ਮੋਰਚਾ ਵਿੱਢਣਗੇ ਤੇ ਇਹ ਮੋਰਚਾ ਜੋ ਹੈ ਉਹ ਅੱਜ ਦੇ ਦਿਨ ਵਿੱਢਿਆ ਜਾਂਦਾ ਹੈ, ਜਿਸ ਵੇਲੇ ਕਿ ਮਾਸਟਰ ਤਾਰਾ ਸਿੰਘ ਹੋਰਾਂ ਦੀ ਪਹਿਲਾਂ ਹੀ ਇਸ ਤੋਂ ਗ੍ਰਿਫਤਾਰੀ ਕਰ ਲਈ ਜਾਂਦੀ ਹੈ। ਹਾਲਾਂਕਿ ਇਸ ਮੋਰਚੇ ਦੀ ਅਗਵਾਈ ਮਾਸਟਰ ਤਾਰਾ ਸਿੰਘ ਹੋਰਾਂ ਨੇ ਕਰਨੀ ਸੀ, ਤਾਂ ਉਹਨਾਂ ਨੂੰ ਉਸ ਵਕਤ ਦੀ ਸਰਕਾਰ ਨੇ ਜਿਹੜਾ ਹੈ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ ਤੇ ਬਾਅਦ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ ਵੀ ਜੇ ਆਪਾਂ ਕਹਿ ਲਈਏ ਕਿ ਦਸ ਮਈ ਉੱਨੀ ਸੌ ਪਚਵੰਜਾ ਨੂੰ ਆਮ ਸਿੱਖ ਸੰਗਤ ਨੇ ਮਾਸਟਰ ਤਾਰਾ ਸਿੰਘ ਹੋਰਾਂ ਦਾ ਸਾਥ ਦਿੰਦਿਆਂ ਹੋਇਆਂ ਇਹ ਜਿਹੜਾ ਮੋਰਚਾ ਵਿੱਢਿਆ, ਜੋ ਮੋਰਚਾ ਸ਼ੁਰੂਆਤ ਹੋਇਆ ਤੇ ਇਸ ਦੇ ਸਿੱਟੇ ਦੇ ਵਜੋਂ ਬਾਅਦ ਦੇ ਵਿੱਚ ਭੀਮ ਸੈਨ ਸੱਚਰ ਨੂੰ ਜਿਹੜਾ ਹੈ ਉਹ ਆਪਣਾ ਫੈਸਲਾ ਬਾਅਦ ਦੇ ਵਿੱਚ ਵਾਪਸ ਵੀ ਲੈਣਾ ਪਿਆ ਸੀ। ਗੱਲ ਜੇਕਰ ਇਸ ਮੋਰਚੇ ਦੀ ਕਰੀਏ ਤਾਂ ਇਸ ਮੋਰਚੇ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਸਿੱਖ ਅੰਦੋਲਨਕਾਰੀਆਂ ਨੂੰ ਜੇਲ੍ਹਾਂ ਦੇ ਵਿੱਚ ਉਸ ਵੇਲੇ ਫੜ ਕੇ ਸਰਕਾਰ ਨੇ ਨਜ਼ਰਬੰਦ ਕਰ ਦਿੱਤਾ ਸੀ, ਪਰ ਸਿੱਟਾ ਇਸ ਦਾ ਸਕਾਰਾਤਮਕ ਹੀ ਨਿਕਲਿਆ ਸੀ। ਗੱਲ ਜੇਕਰ ਦਸ ਮਈ ਉੱਨੀ ਸੌ ਪਚਾਸੀ ਦੀ ਕਰੀਏ ਤਾਂ ਇਸ ਦਿਨ ਸ਼ਾਮ ਨੂੰ ਦਿੱਲੀ ਦੇ ਕੁਝ ਇਲਾਕਿਆਂ ਦੇ ਵਿੱਚ, ਜਾਂ ਐਂ ਕਹਿ ਲਈਏ ਵੀ ਦਿੱਲੀ ਦੇ ਵੱਡੇ ਇਲਾਕੇ ਜਿਨ੍ਹਾਂ ਦੇ ਵਿੱਚ ਕਨਾਟ ਪਲੇਸ, ਗੋਲ ਡਾਕਖਾਨਾ ਤੇ ਇੰਡੀਆ ਗੇਟ ਦੇ ਆਸ-ਪਾਸ ਦਾ ਇਲਾਕਾ, ਇਹਨਾਂ ਇਲਾਕਿਆਂ ਦੇ ਵਿੱਚ ਅਚਾਨਕ ਹੀ ਬੜੇ ਜ਼ੋਰਦਾਰ ਬੰਬ ਧਮਾਕੇ ਹੁੰਦੇ ਆ, ਜਿਸ ਬੰਬ ਧਮਾਕੇ ਨੇ ਪੂਰੀ ਦਿੱਲੀ ਨੂੰ ਹਿਲਾ ਕੇ ਰੱਖ ਦਿੱਤਾ ਸੀ। ਦਰਅਸਲ ਉਸ ਵੇਲੇ ਪ੍ਰਸ਼ਾਸਨ ਨੂੰ ਜਾਂ ਕਹਿ ਲਈਏ ਕਿ ਉਸ ਵੇਲੇ ਸਰਕਾਰਾਂ ਨੂੰ ਵੀ ਇਹ, ਇਹ ਚੀਜ਼ ਸਮਝਣ ਦੇ ਵਿੱਚ ਕਾਫੀ ਸਮਾਂ ਲੱਗ ਗਿਆ ਸੀ ਕਿ ਆਖਿਰ ਇਹ ਬੰਬ ਧਮਾਕੇ ਹੋਏ ਕਿਸ ਤਰੀਕੇ ਦੇ ਨਾਲ ਤੇ ਕਿਉਂ। ਹਾਲਾਂਕਿ ਇਹ ਜਿਹੜੇ ਜਿਸ ਇਲਾਕਿਆਂ ਦੇ ਵਿੱਚ ਇਹ ਬੰਬ ਧਮਾਕੇ ਹੋਏ ਸੀ ਤਾਂ ਉੱਥੇ ਕੋਈ ਵੀ ਵਿਅਕਤੀ ਜਿਸ ਦੇ ਖਿਲਾਫ ਕਹਿ ਲਈਏ ਕਿ ਕੋਈ ਵਿਅਕਤੀ ਜਿਹੜਾ ਪੁਲਿਸ ਨੂੰ ਸ਼ੱਕੀ ਤੌਰ ਤੇ ਇੱਧਰ ਉੱਧਰ ਘੁੰਮਦਾ ਨਜ਼ਰ ਆਉਂਦਾ ਤਾਂ ਉਸ ਨੂੰ ਪੁਲਿਸ ਦੇ ਵੱਲੋਂ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਂਦਾ। ਬੇਵਜ੍ਹਾ ਹੀ ਬੇਲੋਕਾਂ ਜਿਹੜੇ ਆ ਕਹਿ ਲਈਏ ਬੇਕਸੂਰੇ ਲੋਕ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਿਸ ਵੇਲੇ ਇਹ ਬੰਬ ਧਮਾਕਾ ਹੋਇਆ ਉਸ ਵੇਲੇ ਉਣੰਜਾ ਲੋਕ ਇਸ ਦੇ ਵਿੱਚ ਜਿਹੜੇ ਮਾਰੇ ਗਏ ਤੇ ਇੱਕ ਸੌ ਸਤਾਈ ਲੋਕ ਜਿਹੜੇ ਆ ਉਹ ਜ਼ਖਮੀ ਹੋਏ। ਹਾਲੇ ਪੁਲਿਸ ਦੇ ਕੋਲ ਵੀ ਕੋਈ ਠੋਸ ਕਾਰਨ ਨਹੀਂ ਸੀਗਾ ਕਿ ਆਖਿਰ ਇਹ ਬੰਬ ਧਮਾਕੇ ਹੋਏ ਕਿਉਂ। ਤਾਂ ਉਸ ਵੇਲੇ ਗੁੱਸੇ ਦੇ ਵਿੱਚ ਆਈ ਦਿੱਲੀ ਪੁਲਿਸ ਨੇ ਬਾਰਾਂ ਮਈ ਉੱਨੀ ਸੌ ਪਚਾਸੀ ਨੂੰ ਸਿੱਖਾਂ ਦੇ ਘਰਾਂ ਦੇ ਵਿੱਚ ਛਾਪੇ ਮਾਰਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ। ਇਹ ਨੋਟ ਕੀਤਾ ਗਿਆ ਕਿ ਬੇਸ਼ੱਕ ਕਿਸੇ ਦਾ ਕੋਈ ਪੁਰਾਣਾ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ ਜਾਂ ਨਹੀਂ, ਬਸ ਸਿੱਖਾਂ ਨੂੰ ਜਿਹੜੀਆਂ ਸਿੱਖਾਂ ਦੀਆਂ ਗ੍ਰਿਫਤਾਰੀਆਂ ਉਹ ਸ਼ੁਰੂ ਕਰ ਲਈਆਂ ਤੇ ਇਸ ਦੇ ਵਿੱਚ ਪਚਵੰਜਾ ਸਿੱਖਾਂ ਨੂੰ ਜਿਹੜਾ ਹੈ ਉਹ ਨਾਮਜ਼ਦ ਕਰ ਲਿਆ ਗਿਆ। ਜਿਨ੍ਹਾਂ ਸਿੱਖਾਂ ਨੂੰ ਇਸ ਵੇਲੇ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਸੀ ਉਹਨਾਂ ਦੇ ਵਿੱਚ ਵੱਡੇ ਲੋਕ ਵੀ ਸਨ। ਉਸ ਵੇਲੇ ਦੇ ਮੰਨੇ ਪਰਮੰਨੇ ਵਕੀਲ ਕਰਤਾਰ ਸਿੰਘ ਜੀ ਨਾਰੰਗ, ਉਹਨਾਂ ਦਾ ਵੀ ਇਸ ਦੇ ਵਿੱਚ ਜਿਹੜਾ ਨਾਂ ਸ਼ਾਮਲ ਕਰ ਲਿਆ। ਤੇ ਇਸ ਤੋਂ ਅਲੱਗਾ ਦਿੱਲੀ ਪੁਲਿਸ ਨੇ ਤਾਂ ਕਹਿ ਲਈਏ ਜ਼ੁਲਮ ਦੀ ਹੱਦ ਇੰਨੀ ਕੁ ਜ਼ਿਆਦਾ ਮੁਕਾ ਦਿੱਤੀ ਸੀ ਕਿ ਕਨਾਟ ਪਲੇਸ ਦੇ ਵਿੱਚ ਲੱਕੜਾਂ ਦੀ ਦੁਕਾਨ ਤੇ ਕੰਮ ਕਰਦੇ ਭਾਈ ਮਹਿੰਦਰ ਸਿੰਘ ਓਬਰਾਏ, ਉਹਨਾਂ ਦਾ ਵੀ ਨਾਮ ਇਸ ਕੇਸ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਜਿਸ ਵੇਲੇ ਭਾਈ ਮਨਮੋਹਨ ਸਿੰਘ ਹੋਰਾਂ ਨੂੰ ਜਿਹੜੀ ਹੈ ਗ੍ਰਿਫਤਾਰੀ ਉਹਨਾਂ ਦੀ ਕੀਤੀ ਗਈ ਤਾਂ ਉਸ ਤੋਂ ਬਾਅਦ ਦੇ ਵਿੱਚ ਦਿੱਲੀ ਪੁਲਿਸ ਨੇ ਉਹਨਾਂ ਤੇ ਇੰਨਾ ਕੁ ਤਸ਼ੱਦਦ ਕੀਤਾ ਕਿ ਇਸੇ ਗ੍ਰਿਫਤਾਰੀ ਦੇ ਦੌਰਾਨ ਹੀ ਉਹ ਜਿਹੜੀ ਹੈ ਸ਼ਹਾਦਤ ਦਾ ਜਾਮ ਪੀ ਗਏ। ਬਾਅਦ ਦੇ ਵਿੱਚ ਜਿਸ ਵੇਲੇ ਕੋਰਟ ਦੇ ਵਿੱਚ ਕੇਸ ਚੱਲਿਆ ਟ੍ਰਾਂਜ਼ਿਟ ਬੰਬਾਂ ਦੇ ਧਮਾਕਿਆਂ ਦਾ, ਜਿਸ ਵੇਲੇ ਇਸ ਮਾਮਲੇ ਦੇ ਵਿੱਚ ਦਿੱਲੀ ਦੀ ਕਹਿ ਲਈਏ ਕਿ ਸਾਕੇਤ ਕੋਰਟ ਦੇ ਵਿੱਚ ਜਿਸ ਵੇਲੇ ਸਾਰਾ ਕੇਸ ਚੱਲਿਆ, ਉਸ ਤੋਂ ਬਾਅਦ ਦੇ ਵਿੱਚ ਲੰਬੇ ਸਮੇਂ ਤੇ ਜਿਸ ਵੇਲੇ ਸਰਕਾਰੀ ਵਕੀਲ ਇਹ ਦੋਸ਼ ਜਿਹੜੇ ਉਹਨਾਂ ਨੇ ਨਾਮਜ਼ਦ ਕੀਤੇ ਸੀਗੇ, ਲੋਕ ਜਿਹੜੇ ਦੋਸ਼ੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤੇ ਗਏ ਸੀਗੇ, ਜਿਸ ਵੇਲੇ ਸਰਕਾਰੀ ਵਕੀਲ ਉਹਨਾਂ ਦੇ ਖਿਲਾਫ ਕਹਿ ਲਈਏ ਕਿ ਕੋਈ ਸਬੂਤ ਇਕੱਠੇ ਕਰਨ ਦੇ ਵਿੱਚ ਨਾਕਾਮ ਰਹੇ, ਤਾਂ ਬਾਅਦ ਦੇ ਵਿੱਚ ਇਹਨਾਂ ਸਾਰੇ ਹੀ ਪਚਵੰਜਾ ਦੋਸ਼ੀਆਂ ਨੂੰ ਜਿਹੜਾ ਹੈ ਉਹ ਬਰੀ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਦਿੱਲੀ ਪੁਲਿਸ ਨੇ ਉਸ ਵੇਲੇ ਸਿੱਖਾਂ ਦਾ ਬੇਬੁਨਿਆਦੀ ਤਰੀਕੇ ਦੇ ਨਾਲ ਘਾਣ ਕੀਤਾ, ਇਸ ਦਾ ਇਨਸਾਫ ਬਾਅਦ ਦੇ ਵਿੱਚ ਕਦੇ ਵੀ ਜਿਹੜਾ ਉਹ ਨਹੀਂ ਦਿੱਤਾ ਗਿਆ। ਸੋ ਇਹ ਸੀ ਅੱਜ ਦੇ ਦਿਨ ਦਾ ਇਤਿਹਾਸ। ਕੱਲ੍ਹ ਦਾ ਇਤਿਹਾਸ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।